ਹੁਣ Sangrur jail ਚ ਵੱਜਿਆ ਛਾਪਾ। ਚੈਕਿੰਗ ਦੌਰਾਨ ਮੋਬਾਈਲ ਚਾਰਜ ਕਰਨ ਵਾਲੀ ਤਾਰ ਤੇ ਸਿਮ ਕਾਰਡ ਦਾ ਆਊਟਲੈਟ ਮਿਲਿਆ। ਪੁਲਿਸ ਦੀਆਂ 7 ਟੀਮਾਂ ਨੇ ਕੈਦੀਆਂ ਨੂੰ ਪਾਈਆਂ ਭਾਜੜਾਂ। ਜੀ ਹਾਂ, ਪੰਜਾਬ ਦੀਆਂ ਜੇਲ੍ਹਾਂ 'ਚ ਜਦੋਂ ਵੀ ਪੁਲਿਸ ਟੀਮ ਚੈਕਿੰਗ ਕਰਦੀ ਹੈ ਤਾਂ ਖਾਲੀ ਹੱਥ ਨਹੀਂ ਮੁੜਦੀ, ਤੇ ਹੁਣ ਜਦੋਂ ਸੰਗਰੂਰ ਦੀ ਜੇਲ੍ਹ 'ਚ ਪੁਲਿਸ ਟੀਮ ਨੇ ਅਚਾਨਕ ਐਂਟਰੀ ਕੀਤੀ ਤਾਂ ਕੈਦੀਆਂ ਨੂੰ ਭਾਜੜ ਪੈ ਗਈ। ਜੇਲ੍ਹ ਅੰਦਰੋਂ ਮੋਬਾਈਲ ਚਾਰਜ ਕਰਨ ਵਾਲੀ ਤਾਰ ਅਤੇ ਸਿਮ ਕਾਰਡ ਦਾ ਆਊਟਲੈਟ ਮਿਲਿਆ। ਸੰਗਰੂਰ ਦੇ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਦੀ ਅਗਵਾਈ 'ਚ ਪੁਲਿਸ ਦੀਆਂ 7 ਟੀਮਾਂ ਵੱਲੋਂ ਚੈਕਿੰਗ ਮੁਹਿੰਮ 2 ਘੰਟੇ ਤੱਕ ਚੱਲਦੀ ਰਹੀ। ਸਰਚ ਮੁਹਿੰਮ ਤੋਂ ਬਾਅਦ ਹੋਈ ਬਰਾਮਦਗੀ ਨੇ ਪੁਲਿਸ ਪ੍ਰਸ਼ਾਸਨ ਤੇ ਕਈ ਸਵਾਲ ਖੜ੍ਹੇ ਕੀਤੇ ਨੇ। ਮਸਲਨ ਜੇ ਚਾਰਜਰ ਦੀ ਤਾਰ ਤੇ ਸਿਮ ਕਾਰਡ ਦਾ ਆਊਟਲੈਟ ਬਰਾਮਦ ਹੋਇਆ ਤਾਂ ਜ਼ਾਹਰ ਹੈ ਕਿ ਕੋਈ ਨਾ ਕੋਈ ਮੋਬਾਈਲ ਵੀ ਵਰਤਦਾ ਹੋਣਾ ਹੈ, ਜੋ ਹੁਣ ਤੱਕ ਬੇਨਕਾਬ ਨਹੀਂ ਹੋਇਆ। ਪਰ ਡੀਸੀ ਸਾਹਿਬ ਦਾ ਇਸ ਰੇਡ ਬਾਰੇ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਓ।
ਅੱਜ ਅਸੀਂ ਮਾਨਯੋਗ ਐਡੀਸ਼ਨਲ ਚੀਫ ਸੈਕਟਰੀ ਹੋਮ ਵੱਲੋਂ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਨੇ, ਇਹ ਵੀ ਹਰ ਮਹੀਨੇ ਡੀਸੀ ਤੇ ਐਸਐਸਪੀ ਪ੍ਰੋਪਰ ਥਰਲੀ ਜਿਹੜੇ ਹੈਗੇ ਡਿਸਟ੍ਰਿਕਟ ਜੇਲ੍ਹ ਦੀ ਇਨਸਪੈਕਸ਼ਨ ਕਰਨਗੇ। ਉਹਨਾਂ ਹਦਾਇਤਾਂ ਨੂੰ ਫੋਲੋ ਕਰਦੇ ਅਸੀਂ 7 ਟੀਮਾਂ ਸਿਵਲ ਆਫੀਸਰ ਦੀ ਬਣਾਈ, ਜਿਹਦੇ ਵਿੱਚ ਮੈਂ ਆਪ, ਇਹ ਦੋਨੋਂ ਏਡੀਸੀ, ਐਸਡੀਐਮਸ ਤੇ ਹੋਰ ਆਫੀਸਰ ਸਿਵਲ ਦੇ ਤੇ ਐਸਪੀ ਪੁਲਿਸ ਵੱਲੋਂ ਆਏ ਇੱਥੇ, ਤੇ 70 ਮੁਲਾਜ਼ਮ ਟੋਟਲ ਪੁਲਿਸ ਫੋਰਸ ਦੇ ਬਾਹਰ ਤੋਂ ਇੱਥੇ ਲੈ ਕੇ ਆਏ, ਜਿਹਦੇ ਵਿੱਚ ਲੇਡੀਜ਼ ਕਾਂਸਟੇਬਲ ਵੀ ਸ਼ਾਮਿਲ ਸੀ। ਤੇ ਇਹਦੀ 2 ਘੰਟੇ ਲਗਾ ਕੇ ਥਰਲੀ ਸਾਰੇ ਵਾਰਡਸ ਦੀ ਚੈਕਿੰਗ ਕੀਤੀ ਗਈ ਹੈ। ਤੇ ਉਸ ਤੋਂ ਇਲਾਵਾ ਅਸੀਂ ਹੈਲਥ ਪੱਖੋਂ ਵੀ ਡਾਕਟਰਸ ਦੀ ਟੀਮ ਵੀ ਲੈ ਕੇ ਆਏ ਸੀਗੇ ਵੀ ਜੇਕਰ ਕਿਸੇ ਹਵਾਲਾਤੀ ਜਾਂ ਕਿਸੇ ਕੈਦੀ ਨੂੰ ਜੇਕਰ ਕੋਈ ਸ਼ਿਕਾਇਤ ਹੈ ਤਾਂ ਉਹਦਾ ਵੀ ਫੀਡਬੈਕ ਲਿੱਤਾ ਜਾ ਸਕੇ। ਐਜ਼ ਸੱਚ ਮੋਬਾਈਲ ਜਾਂ ਕਿਸੇ ਹੋਰ ਇਕਵਿਪਮੈਂਟ ਦੀ ਸਾਨੂੰ ਰਿਕਵਰੀ ਨਹੀਂ ਹੋਈ ਹੈ, ਲੇਕਿਨ ਸਾਨੂੰ ਇੱਕ ਸਿਮ ਕਾਰਡ ਦਾ ਜਿਹੜਾ ਖੋਲ ਇੱਥੇ ਬਰਾਮਦ ਹੋਇਆ ਤੇ ਇੱਕ ਚਾਰਜਿੰਗ ਵਾਇਰ ਬਰਾਮਦ ਹੋਈ ਹੈ। ਤੇ ਅਸੀਂ ਜੇਲ੍ਹ ਸੁਪਰਡੈਂਟ ਨੂੰ ਕਿਹਾ ਵੀ ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਤਰੀਕੇ ਨਾਲ ਇਨਸਪੈਕਸ਼ਨ ਰੈਗੂਲਰ ਕੀਤੀ ਜਾਵੇ, ਤੇ ਐਸਐਸਪੀ ਸਾਹਿਬ ਤੇ ਮੇਰੇ ਵੱਲੋਂ ਵੀ ਜਿਹੜੀ ਹੈਗੀ ਹਰ ਮਹੀਨੇ ਦੇ ਵਿੱਚ ਇਹ ਜੇਲ੍ਹ ਦੀ ਇਨਸਪੈਕਸ਼ਨ ਜਾਰੀ ਰੱਖੀ ਜਾਵੇਗੀ, ਤਾਂ ਕਿ ਇਸ ਤਰੀਕੇ ਦੀ ਕੋਈ ਵੀ ਜਿਹੜੀ ਹੈਗੀ ਉਹਨੂੰ ਇਨਸੀਡੈਂਟ ਨੂੰ ਨਿਪ ਇਨ ਦੀ ਬਡ ਕੀਤਾ ਜਾ ਸਕੇ।
ਕਾਬਲੇ ਗੌਰ ਹੈ ਕਿ ਜੇਲ੍ਹ ਵਿੱਚ ਤਲਾਸ਼ੀ ਮੁਹਿੰਮ ਦੇ ਦੌਰਾਨ ਕੈਦੀਆਂ ਦੀ ਜਾਂਚ ਲਈ ਡਾਕਟਰ ਵੀ ਮੌਜੂਦ ਰਹੇ, ਜੋ ਆਪਣੇ ਆਪ 'ਚ ਕੁਝ ਵੱਖਰਾ ਸੀ। ਡਿਪਟੀ ਕਮਿਸ਼ਨਰ ਨੇ ਐਲਾਨਿਆ ਕਿ ਉਹ ਸਮੇਂ-ਸਮੇਂ ਤੇ ਖੁਦ ਜੇਲ੍ਹ ਦੀ ਚੈਕਿੰਗ ਕਰਨਗੇ, ਪਰ ਇਸ ਨਾਲ ਕੀ ਅਸਰ ਹੁੰਦਾ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। ਸੰਗਰੂਰ ਤੋਂ ਪ੍ਰਿੰਸ ਪਰੋਚਾ, D5 channel Punjabi.